एक प्रयोग भूमि बना दिया है मोदी ने।
ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਕਿਸਾਨ ਜਿਹੜਾ ਨੇ ਅੱਜ ਛੱਬੀਵਾਂ ਦਿਨ ਹੈਗਾ ਧਰਨੇ ਦਾ, ਜਿਹੜਾ ਦਿੱਲੀ ਦੇ ਬਾਰਡਰਸ ਤੇ ਹਜ਼ਾਰਾਂ ਕਿਸਾਨ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਜਿਹੜਾ ਆਏ ਨੇ, ਉਹ ਬੈਠੇ ਨੇ।
जो भी निजीकरण की बात हो, जो भी ऐसे काले कानून की बात हो, गुजरात से शुरू होता है और पूरा देश चले जा रहा है। बीस साल से मोदी गुजरात में है, गुजरात की हालत बद से बदतर कर दिया है।
ਇਸ ਵਕਤ ਅਸੀਂ ਖੜੇ ਨੇ ਸਿੰਘੂ ਬਾਰਡਰ ਤੇ, ਜਿੱਥੇ ਕਿਸਾਨਾਂ ਦਾ ਧਰਨਾ ਜਿਹੜਾ ਹੈਗਾ ਉਹ ਬਦਸਤੂਰ ਜਾਰੀ ਹੈਗਾ, ਛੱਬੀਵੇਂ ਦਿਨ ਜਿਹੜਾ ਹੈਗਾ।
मैं ज्यादा कुछ बोलना नहीं चाहता हूं, बहुत हमारे लोगों ने मेरे से पहले बोल दिया है।
ਦੱਸ ਦਈਏ ਤੁਹਾਨੂੰ ਕਿ ਅੱਜ ਜਿਹੜਾ ਹੈਗਾ ਕਿਸਾਨਾਂ ਦਾ ਜਿਹੜਾ ਪ੍ਰੋਟੈਸਟ ਹੈਗਾ, ਇਹ ਇੱਕ ਅਗਲੀ ਫੇਜ਼ ਦੇ ਵਿੱਚ ਜਾ ਰਿਹਾ ਤੇ ਅੱਜ ਤੋਂ ਗਿਆਰਾਂ ਲੀਡਰ ਜਿਹੜੇ ਨੇ ਕਿਸਾਨ ਜਥੇਬੰਦੀਆਂ ਦੇ, ਉਹ ਰਿਲੇ ਹੰਗਰ ਸਟ੍ਰਾਈਕ ਤੇ, ਚੌਵੀ ਘੰਟੇ ਦੀ ਹੰਗਰ ਸਟ੍ਰਾਈਕ ਤੇ ਜਿਹੜਾ ਨੇ ਬੈਠ ਰਹੇ ਨੇ।
जो आजादी से पहले, आजादी के आंदोलन में जो गाना हमारा गाया जाता था, वो गाना हम लेके आए हैं। हम हमारा टीम लेके आए हैं, दस लोग हम आए हैं।
ਤੁਸੀਂ ਦੇਖ ਸਕਦੇ ਹੋ ਸਿੰਘੂ ਬਾਰਡਰ ਤੇ ਜਿਹੜੀ ਸਟੇਜ ਲੱਗੀ ਹੈਗੀ, ਉੱਤੇ ਕਿਸਾਨ ਲੀਡਰ ਨੇ ਜਿਹੜਾ ਨੇ ਉਹ ਹੰਗਰ ਸਟ੍ਰਾਈਕ ਤੇ ਬੈਠੇ ਨੇ, ਜਿਨ੍ਹਾਂ ਨੂੰ ਜਿਹੜਾ ਲੋਈਆਂ ਪਾਈਆਂ ਗਈਆਂ ਹੈ ਜਿਨ੍ਹਾਂ ਦੇ ਗਲੇ ਦੇ ਵਿੱਚ, ਤੇ ਉਹਨਾਂ ਨੂੰ ਆਇਡੈਂਟੀਫਾਈ ਕਰਨ ਵਾਸਤੇ ਜਿਹੜੇ ਲੀਡਰਸ ਨੇ ਉਹ ਬੈਠੇ ਨੇ।
ऐसा नहीं कि गुजरात से कोई ये आंदोलन में नहीं है। ऐसा बोला जाता है कि पंजाब और हरियाणा ही लड़ रहे हैं, लेकिन सभी स्टेट से आ रहे हैं। गुजरात से भी हमारी एक टीम आई है और टीम भी आएगी। मैं ज्यादा समय न लेके जो गाना हम गा रहे हैं वो मेघाणी जी जो है उसने,
ਰਿਲੇ ਹੰਗਰ ਸਟ੍ਰਾਈਕ ਜਿਹੜਾ ਹੈ ਚੌਵੀ ਘੰਟੇ ਦੀ, ਅੱਜ ਗਿਆਰਾਂ ਵਜੇ ਇਹ ਗਿਆਰਾਂ ਲੀਡਰ ਜਿਹੜੇ ਨੇ ਉਹ ਧਰਨੇ ਤੇ ਬੈਠੇ ਨੇ ਤੇ ਕੱਲ ਸਵੇਰੇ ਗਿਆਰਾਂ ਵਜੇ ਤੱਕ ਜਿਹੜਾ ਨੇ ਇਹ ਗਿਆਰਾਂ ਲੀਡਰ ਬੈਠੇ ਰਹਿਣਗੇ ਹੰਗਰ ਸਟ੍ਰਾਈਕ ਤੇ, ਤੇ ਉਸ ਤੋਂ ਬਾਅਦ ਹੋਰ ਗਿਆਰਾਂ ਲੀਡਰ ਕਿਸਾਨ ਜਥੇਬੰਦੀਆਂ ਦੇ ਉਹ ਇਸ ਸਟੇਜ ਤੇ ਬੈਠਣਗੇ।
हाँ, जो आंदोलन, आजादी आंदोलन का गाना है वो मेघाणी ने नहीं, बल्कि मेघाणी ने, मैं ये दिला याद दिलाना चाहता हूं कि हमारे एकमात्र राष्ट्रीय शायर जो है, जो भगत सिंह ने जो शहादत दी थी, उसके पर एक गाना लिखा था।
ਇਦਾਂ ਦਾ ਹੀ ਰਿਲੇ ਹੰਗਰ ਸਟ੍ਰਾਈਕ ਜਿਹੜਾ ਹੈ ਬਾਕੀ ਬਾਰਡਰਸ ਤੇ, ਜਿਹੜਾ ਟਿੱਕਰੀ ਬਾਰਡਰ ਨੇ, ਸ਼ਾਹਜਹਾਂਪੁਰ ਬਾਰਡਰ ਹੈ ਜਾਂ ਚਿੱਲਾ ਬਾਰਡਰ ਜਿਹੜਾ ਹੈਗਾ, ਉੱਥੇ ਜਿਹੜਾ ਹੈ ਇਦਾਂ ਦਾ ਰਿਲੇ ਹੰਗਰ ਸਟ੍ਰਾਈਕ ਜਿਹੜੀ ਹੈ ਉਹ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ।
लेकिन अभी जो आजादी आंदोलन में जो गाना गाया जाता है वही हम गाते हैं।
ਤੁਹਾਨੂੰ ਦੱਸ ਦਈਏ ਕਿ ਛੱਬੀ ਦਿਨ ਹੋ ਗਏ ਅੱਜ ਕਿਸਾਨਾਂ ਨੂੰ ਜਿਹੜਾ ਹੈਗਾ ਪ੍ਰੋਟੈਸਟ ਕਰ ਰਹੇ ਨੇ ਦਿੱਲੀ ਦੇ ਬਾਰਡਰਸ ਤੇ।
हेलो। उन्नीस सौ बयालीस भारत छोड़ो आंदोलन में गुजरात में घर घर में ये गीत गाया जाता था अंग्रेजों के सामने।
ਤਿੰਨ ਖੇਤੀ ਕਾਨੂੰਨਾਂ ਨੂੰ ਜਿਹੜਾ ਰੱਦ ਕਰਨ ਦੀ ਮੰਗ ਨੂੰ ਲੈ ਕੇ ਕਿਸਾਨ ਜਿਹੜਾ ਨੇ ਧਰਨਾ ਦੇ ਰਹੇ ਨੇ। ਦੱਸ ਦਈਏ ਕਿਸਾਨ ਜਥੇਬੰਦੀਆਂ ਤੇ ਕੇਂਦਰ ਸਰਕਾਰ ਦੇ ਵਿਚਕਾਰ ਜਿਹੜਾ ਹੈ ਗੱਲਬਾਤ ਇੱਕ ਵਾਰੀ ਡੈਡਲੌਕ ਬਣਿਆ ਹੋਇਆ ਸੀਗਾ, ਪਰ ਦੁਬਾਰਾ ਜਿਹੜਾ ਹੈ ਗੱਲਬਾਤ ਸ਼ੁਰੂ ਹੋਈ ਹੈ।
वो गीत हम आपके सामने प्रस्तुत कर रहे हैं। डंको वाक्यो लड़ भैया सूरा जाग जो रे, डंको वाक्यो लड़ भैया सूरा जाग जो रे, हे सूरा जाग जो रे, कायर भाग जो रे, हे सूरा जाग जो रे, कायर भाग जो रे, डंको वाक्यो लड़ भैया सूरा जाग जो रे, डंको वाक्यो लड़ भैया सूरा जाग जो रे, तोड़ी पाड़ो सरकारी जुल्मी कायदा रे, तोड़ी पाड़ो सरकारी जुल्मी कायदा रे, हे जुल्मी कायदा रे, जुल्मी कायदा रे, हे जुल्मी कायदा रे, जुल्मी कायदा रे, डंको वाग्यो लड़ भैया सूरा जाग जो रे, डंको वाग्यो लड़ भैया सूरा जाग जो रे, भारत मुक्ति ने काजे काया होम जो रे, भारत मुक्ति ने काजे काया होम जो
ਤੁਸੀਂ ਦੇਖ ਸਕਦੇ ਹੋ ਕਿ ਛੱਬੀਵੇਂ ਦਿਨ ਵੀ ਜਿਹੜਾ ਕਿਸਾਨਾਂ ਦਾ ਜੋਸ਼ ਹੈਗਾ ਉਹ ਬਰਕਰਾਰ ਹੈਗਾ ਤੇ ਕਿਸਾਨ ਜਿਹੜਾ ਨੇ ਉਹ ਪੰਜਾਬ, ਹਰਿਆਣਾ, ਰਾਜਸਥਾਨ ਦੀ ਸਾਈਡ ਤੋਂ ਹਜੇ ਵੀ ਜਿਹੜਾ ਨੇ ਉਹ ਇੱਥੇ ਬਾਰਡਰਸ ਤੇ ਆ ਰਹੇ ਨੇ ਤੇ ਧਰਨੇ ਦੇ ਵਿੱਚ ਲਗਾਤਾਰ ਜਿਹੜਾ ਨੇ ਉਹ ਸ਼ਾਮਿਲ ਹੋ ਰਹੇ ਨੇ। ਛੱਬੀ ਦਿਨ, ਲਗਭਗ ਇੱਕ ਮਹੀਨਾ ਜਿਹੜਾ ਹੈਗਾ ਇਹਨਾਂ ਕਿਸਾਨਾਂ ਨੂੰ ਜਿਹੜਾ ਹੈਗਾ ਹੋ ਗਿਆ ਹੈ ਧਰਨਾ ਦਿੰਦਿਆਂ ਨੂੰ। ਕਿਸਾਨਾਂ ਦਾ ਜੋਸ਼ ਜਿਹੜਾ ਹੈ ਉਹ ਲਗਾਤਾਰ ਬਰਕਰਾਰ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਹਜ਼ਾਰਾਂ ਕਿਸਾਨ ਜਿਹੜਾ ਨੇ ਉਹ ਇਸ ਪ੍ਰੋਟੈਸਟ ਦੇ ਵਿੱਚ ਜਿਹੜਾ ਨੇ ਉਹ ਪਾਰਟਿਸਿਪੇਟ ਕਰ ਰਹੇ ਨੇ। ਦੱਸ ਦਈਏ ਤੁਹਾਨੂੰ ਕਿ ਇੱਕ ਵਾਰੀ ਨੌਂ ਤਰੀਕ ਨੂੰ ਜਿਹੜਾ ਕੇਂਦਰ ਸਰਕਾਰ ਨੇ ਪ੍ਰਪੋਜ਼ਲ ਭੇਜੇ ਸੀਗੇ, ਉਹ ਕੇਂਦਰ ਸਰਕਾਰ ਦੇ ਪ੍ਰਪੋਜ਼ਲ ਅਮੈਂਡਮੈਂਟ ਦੇ ਸੀਗੇ, ਉਹ ਰਿਜੈਕਟ ਕਰ ਦਿੱਤੇ ਸੀਗੇ ਕਿਸਾਨ ਜਥੇ ਬੰਦੀਆਂ ਨੇ ਤੇ ਇੱਕ ਡੈਡਲੌਕ ਬਣਿਆ ਹੋਇਆ ਸੀਗਾ। ਫਿਰ ਕਿਸਾਨਾਂ ਵੱਲੋਂ ਰਿਟਨ ਰਿਪਲਾਈ ਉਨ ਪ੍ਰਪੋਜ਼ਲਸ ਦਾ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਪਿਛਲੀ ਰਾਤ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਇੱਕ ਲੈਟਰ ਕਿਸਾਨ ਜਥੇਬੰਦੀਆਂ ਨੂੰ ਲਿਖਿਆ ਹੈਗਾ ਕਿ ਉਹ ਆਪਣੀ ਚੁਆਇਸ ਦੇ ਹਿਸਾਬ ਨਾਲ ਟਾਈਮ ਤੇ ਡੇਟ ਜਿਹੜਾ ਹੈ ਮੀਟਿੰਗ ਵਾਸਤੇ, ਵਿਗਿਆਨ ਭਵਨ ਦੇ ਵਿੱਚ ਮੀਟਿੰਗ ਵਾਸਤੇ ਰੱਖ ਸਕਦੇ ਨੇ ਤੇ ਤਾਂ ਕਿ ਜਿਹੜਾ ਹੋਰ ਵੀ ਸ਼ੰਕੇ ਨੇ ਉਹ ਦੂਰ ਕੀਤੇ ਜਾਣ। ਪਰ ਕਿਸਾਨ ਜਥੇਬੰਦੀਆਂ ਲਗਾਤਾਰ ਜਿਹੜਾ ਹੈ ਉਹ ਮੰਗ ਕਰ ਰਹੀਆਂ ਨੇ ਕਿ ਤਿੰਨੋਂ ਖੇਤੀ ਕਾਨੂੰਨ ਜਿਹੜੇ ਨੇ ਉਹ ਰੱਦ ਕੀਤੇ ਜਾਣ ਸਿਰੇ ਤੋਂ। ਤੇ ਦੱਸ ਦਈਏ ਤੁਹਾਨੂੰ ਕਿ ਅਲੱਗ ਫੇਜ਼ ਜਿਹੜਾ ਹੈਗਾ ਪ੍ਰੋਟੈਸਟ ਦਾ ਅੱਜ ਤੋਂ ਸ਼ੁਰੂ ਹੋ ਚੁੱਕਿਆ ਹੈ। ਗਿਆਰਾਂ ਵਜੇ ਤੋਂ ਗਿਆਰਾਂ ਲੀਡਰ ਰਿਲੇ ਹੰਗਰ ਸਟ੍ਰਾਈਕ ਤੇ ਜਿਹੜੇ ਨੇ ਬੈਠ ਗਏ ਨੇ। ਇੱਕ ਡੈਡਲੌਕ ਜਿਹੜਾ ਸੀਗਾ ਉਸ ਨੂੰ ਤੋੜਨ ਦੀ ਕੋਸ਼ਿਸ਼ ਕਿਸਾਨ ਜਥੇਬੰਦੀਆਂ ਵੱਲੋਂ ਕੀਤੀ ਗਈ ਸੀਗੀ ਪਹਿਲੇ, ਕਿ ਇੱਕ ਲੈਟਰ ਜਿਹੜਾ ਸੀਗਾ ਰਿਟਨ ਰਿਪਲਾਈ ਕੇਂਦਰ ਦੇ ਪ੍ਰਪੋਜ਼ਲ ਦਾ ਭੇਜਿਆ ਸੀਗਾ ਡਾਕਟਰ ਦਰਸ਼ਨਪਾਲ ਹੋਰਾਂ ਨੇ। ਉਸ ਦਾ ਰਿਪਲਾਈ ਜਿਹੜਾ ਹੈਗਾ ਵਿਵੇਕ ਅਗਰਵਾਲ, ਜੁਆਇੰਟ ਸੈਕਟਰੀ ਐਗਰੀਕਲਚਰ ਡਿਪਾਰਟਮੈਂਟ ਜਿਹੜਾ ਉਹਨਾਂ ਨੇ ਕੱਲ ਭੇਜਿਆ ਹੈ ਤੇ ਕਿਸਾਨ ਜਥੇਬੰਦੀਆਂ ਨੂੰ ਕਿਹਾ ਹੈ ਕਿ ਉਹ ਆਪਣੀ ਚੁਆਇਸ ਦੇ ਹਿਸਾਬ ਨਾਲ ਟਾਈਮ ਤੇ ਡੇਟ ਜਿਹੜਾ ਹੈਗਾ ਉਹ ਡਿਸਾਈਡ ਕਰਨ, ਤਾਂ ਕਿ ਮੀਟਿੰਗ ਜਿਹੜਾ ਹੈ ਦੁਬਾਰਾ ਇਸ ਮਸਲੇ ਤੇ ਹੋਰ ਹੋ ਸਕਣ। ਹੁਣ ਦੇਖਣਾ ਹੈ ਕਿ ਕੱਲ ਕਿਸਾਨ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੋਣੀ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਹ ਉਸ ਤੇ ਕੀ ਫੈਸਲਾ ਲੈਂਦੇ ਨੇ। ਪਰ ਫਿਲਹਾਲ ਜਿਹੜਾ ਹੈ ਗੱਲਬਾਤ ਜਿਹੜਾ ਹੈ ਦੁਬਾਰਾ ਤੁਰ ਪਈ ਹੈ, ਸ਼ੁਰੂ ਹੋ ਗਈ ਹੈ। ਦੇਖਣਾ ਹੈ ਜਥੇਬੰਦੀਆਂ ਕੱਲ ਕਿੱਦਾਂ ਕੀ ਰੁਖ ਇਸ ਸਾਰੇ ਲੈਟਰ ਤੇ ਜਿਹੜਾ ਹੈ ਅਖਤਿਆਰ ਕਰਦੀਆਂ ਨੇ ਤੇ ਕਿਸਾਨਾਂ ਦਾ ਧਰਨਾ ਜਿਹੜਾ ਹੈ ਬਦਸਤੂਰ ਜਾਰੀ ਹੈ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ।